ਗੁਰੂ ਦੇ ਪਾਵਨ ਬੋਲ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਅਸੀਂ ਪੜ੍ਹਦੇ ਹਾਂ। ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਉਚਾਰੀ ਹੋਈ ਗੁਰਬਾਣੀ 16 ਰਾਗਾਂ ਦੇ ਵਿੱਚੋਂ ਗੁਰੂ ਰਵਿਦਾਸ ਮਹਾਰਾਜ ਜੀ ਦੀ ਅਸੀਸ ਮਿਲਦੀ ਹੈ। ਆਖੋ ਸਤਨਾਮ।
ਵਾਹਿਗੁਰੂ ਜੀ।
ਕੁਝ ਬਾਣੀ ਦੇ ਸ਼ਲੋਕ ਜਿਨ੍ਹਾਂ ਨੂੰ ਅੰਮ੍ਰਿਤ ਬਾਣੀ ਕਹਿ ਦਿੰਦੇ, ਬਾਹਰ ਗੁਰਬਾਣੀ ਦੇ ਸ਼ਲੋਕ 40, ਮਾਫ ਕਰਨਾ, 16 ਰਾਗਾਂ ਵਿੱਚ ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਹੈ। ਕਿੰਨਾ ਨੇੜਿਓਂ ਰੱਬ ਨੂੰ ਉਹਨਾਂ ਨੇ ਦੇਖਿਆ ਹੋਵੇਗਾ। ਕਿੰਨਾ ਉੱਚਾ ਜੀਵਨ ਹੋਵੇਗਾ ਉਸ ਸਮੇਂ ਦੇ, ਜਦੋਂ ਕਿ ਸ਼ੂਦਰ ਦੇ ਨਾਲ ਇੰਨਾ ਕੁ ਵਿਤਕਰਾ, ਮਾੜਾ ਵਰਤਾਂਤ ਕੀਤਾ ਜਾਂਦਾ ਸੀ ਕਿ ਜੇ ਕਿਤੇ ਸ਼ੂਦਰ ਮੰਦਰ ਦੇ ਕੋਲ ਦੀ ਲੰਘ ਜਾਂਦਾ ਸੀ ਜਾਂ ਕਿਤੇ ਉਹ ਧਾਰਮਿਕ ਗ੍ਰੰਥ ਦੇ ਕੁਝ ਬੋਲ ਸੁਣ ਲੈਂਦਾ ਸੀ ਨਾ, ਉਸ ਵੇਲੇ ਦੇ ਹਾਕਮ ਜਿਹੜੇ ਸੀ ਸ਼ੂਦਰ ਨੂੰ ਫੜ ਕੇ ਉਹਦੇ ਕੰਨਾਂ ਦੇ ਵਿੱਚ ਸਿੱਕਾ ਢਾਲ ਕੇ ਪਾ ਦਿੰਦੇ ਸੀ। ਆਖੋ ਸਤਨਾਮ। ਕਿ ਇਹਨੇ ਧਾਰਮਿਕ ਬੋਲ ਕਿਉਂ ਸੁਣ ਲਏ। ਨਾ ਸ਼ੂਦਰ ਨੂੰ ਧਾਰਮਿਕ ਗ੍ਰੰਥ ਪੜ੍ਹਨ ਦਿੱਤਾ ਜਾਂਦਾ ਸੀ, ਨਾ ਮੰਦਰਾਂ ਵਿੱਚ ਜਾਣ ਦਿੱਤਾ ਜਾਂਦਾ ਸੀ। ਤੇ ਉਸ ਸਮੇਂ ਐਸੇ ਨਿਖਰਵੇਂ ਬੋਲ ਬੋਲ ਕੇ, ਜਿਨ੍ਹਾਂ ਬੋਲਾਂ ਦੇ ਨਾਲ ਕ੍ਰਾਂਤੀਕਾਰੀ ਲਿਆਂਦੀ ਹੋਵੇ, ਅੱਜ ਵੀ ਜਿੱਥੇ ਉਹ ਕਹਿੰਦੇ ਸੀ ਕਿ ਸ਼ੂਦਰ ਨੂੰ ਉਸ ਵੇਲੇ ਦੇ ਉੱਚ ਜਾਤੀ ਦੇ ਹੰਕਾਰੀ ਜਿਹੜੇ ਕਹਿੰਦੇ ਸੀ ਕਿ ਸ਼ੂਦਰ ਨੂੰ ਅਸੀਂ ਮੰਦਰ ਦੇ ਕੋਲ ਨਹੀਂ ਲੰਘਣ ਦੇਣਾ, ਉਹਨੂੰ ਧਾਰਮਿਕ ਗ੍ਰੰਥਾਂ ਦੇ ਬੋਲ ਨਹੀਂ ਸੁਣਨ ਦੇਣੇ। ਪਰ ਸਾਧ ਸੰਗਤ, ਅੱਜ ਉਸੇ ਗੁਰੂ ਰਵਿਦਾਸ ਜੀ ਦੇ ਬੋਲ ਜਿਹੜੇ ਨੇ, ਉਹ ਕੰਨਾਂ ਦੇ ਵਿੱਚ ਘੁਲ ਕੇ ਕੰਨਾਂ ਰਾਹੀਂ ਸਾਡੇ ਹਿਰਦੇ 'ਚ ਪ੍ਰਵੇਸ਼ ਹੁੰਦੇ ਨੇ ਤੇ ਹਿਰਦੇ ਵਿੱਚ ਉਹੀ ਬੋਲ ਗਾਏ ਜਾਂਦੇ ਨੇ ਤੇ ਉਹਨਾਂ ਬੋਲਾਂ ਦੇ ਨਾਲ ਹੀ ਜੀਵਨ ਸੋਝੀ ਸਾਨੂੰ ਮਿਲਦੀ ਹੈ। ਕਿਉਂਕਿ ਗੁਰੂ ਨਾਨਕ ਸਾਹਿਬ ਜੀ ਨੇ 108 ਮੰਦਰਾਂ ਦਾ ਪ੍ਰਬੰਧਕ ਜਿਹੜਾ ਸੀ ਉਸ ਵੇਲੇ, ਉਹ ਬਨਾਰਸ ਦੀ ਧਰਤੀ ਤੇ ਗੁਰੂ ਨਾਨਕ ਸਾਹਿਬ ਜੀ ਨੇ ਜਦੋਂ ਬੋਲ ਸੁਣੇ ਤੇ ਉਹ ਕਹਿਣ ਲੱਗਾ, ਕਹਿੰਦਾ, ਮਹਾਰਾਜ, ਇਹੀ ਬੋਲ ਬਨਾਰਸ ਦੀ ਧਰਤੀ ਦੇ ਰਵਿਦਾਸ ਤੇ ਕਬੀਰ ਜੀ ਵੀ ਇਹੀ ਬੋਲ ਬੋਲਦੇ ਨੇ, ਪਰ ਉਹਨਾਂ ਨੂੰ ਸ਼ੂਦਰ ਕਹਿ ਕੇ ਜਲੀਲ ਕੀਤਾ ਜਾਂਦਾ, ਉਹਨਾਂ ਦੇ ਬੋਲ ਸੁਣੇ ਨਹੀਂ ਜਾਂਦੇ। ਮਹਾਰਾਜ, ਆਪ ਜੀ ਦੇ ਤੇ ਰਵਿਦਾਸ ਜੀ ਦੇ ਬੋਲਾਂ ਦੇ ਵਿੱਚ ਕੋਈ ਵੀ ਅੰਤਰ ਨਹੀਂ। ਗੁਰੂ ਨਾਨਕ ਸਾਹਿਬ ਕਹਿੰਦੇ, ਭਲਿਆ ਅਸੀਂ ਤਾਂ ਮਿਲਣ ਹੀ ਉਹਨਾਂ ਨੂੰ ਆਏ ਆ ਜਿਨ੍ਹਾਂ ਨੂੰ ਦੁਨੀਆ ਨੀਵੇਂ ਕਹਿ ਕੇ ਦੁਰਕਾਰਦੀ ਹੈ। ਤੇ ਗੁਰੂ ਨਾਨਕ ਸਾਹਿਬ ਜੀ ਜਦੋਂ ਮਿਲੇ ਰਵਿਦਾਸ ਮਹਾਰਾਜ ਜੀ ਨੂੰ ਉਸ ਵੇਲੇ, ਹੁਣ ਕਿੰਨੀਆਂ ਵੀ ਬਾਣੀ ਦੀਆਂ ਪੰਕਤੀਆਂ ਪੜ੍ਹ ਲਈਏ, ਹਰੇਕ ਪੰਕਤੀ ਦੇ ਅਖੀਰ ਤੇ ਗੁਰੂ ਰਵਿਦਾਸ ਮਹਾਰਾਜ ਜੀ ਆਪਣੇ ਆਪ ਨੂੰ ਖੁਦ ਚਮਾਰ ਕਹਿ ਰਹੇ ਨੇ। ਤੁਮ ਸਰਨਾਗਤ ਰਾਜਾ ਰਾਮਚੰਦ ਕਹਿ ਰਵਿਦਾਸ ਚਮਾਰਾ। ਕਿੰਨੀਆਂ ਵੀ ਪੰਕਤੀਆਂ ਪੜ੍ਹ ਲਈਏ। ਕਿਉਂ ਕਹਿਣਾ ਪਿਆ? ਕਿਉਂਕਿ ਗੁਰੂ ਨਾਨਕ ਸਾਹਿਬ ਕਹਿੰਦੇ, ਅੱਜ ਤਾਂ ਤੁਸੀਂ ਸਰੀਰ ਕਰਕੇ ਜੇ ਤੁਹਾਡੇ ਉੱਪਰ ਹਮਲੇ ਹੋ ਰਹੇ ਨੇ, ਕਹਿੰਦੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਬੋਲਾਂ ਤੇ ਵੀ ਹਮਲੇ ਕੀਤੇ ਜਾਣਗੇ। ਉੱਚ ਜਾਤੀ ਦੇ ਹੰਕਾਰੀ ਲੋਕ ਕਹਿਣਗੇ ਕਿ ਸਾਡੇ ਵੱਡਿਆਂ ਦੇ ਬੋਲ ਨੇ। ਗੁਰੂ ਰਵਿਦਾਸ ਮਹਾਰਾਜ ਜੀ ਨੇ ਤਾਂ ਹਰੇਕ ਸ਼ਬਦ ਦੇ ਵਿੱਚ ਟਣਕਾ ਕੇ ਆਪਣੇ ਆਪ ਨੂੰ ਚਮਾਰ ਕਿਹਾ ਕਿ ਦੁਨੀਆ ਦੇ ਲੋਕੋ, ਮੇਰੀ ਕਿਰਤ ਹੈ ਚੰਮ ਦਾ ਕੰਮ ਕਰਨਾ, ਪਰ ਕਹਿੰਦੇ ਹੈ ਤੁਸੀਂ ਵੀ ਚਮਾਰ ਹੀ ਜੇ। ਦੁਨੀਆ ਦੇ ਲੋਕਾਂ ਨੂੰ ਕਿਹਾ, ਕਹਿੰਦੇ ਤੁਸੀਂ ਵੀ ਚੰਮ ਦੀਆਂ ਹੀ ਸਾਂਝਾਂ ਪਾਈ ਜਾ ਰਹੇ, ਸਰੀਰਾਂ ਦੀਆਂ ਸਾਂਝਾਂ, ਕਿਸੇ ਨਾਲ ਸਾਡਾ ਕੋਈ ਰਿਸ਼ਤਾ, ਕਿਸੇ ਨਾਲ ਕੋਈ ਰਿਸ਼ਤਾ। ਕਹਿੰਦੇ ਇੰਨੀਆਂ ਕੁ ਸਾਂਝਾਂ ਤੁਸੀਂ ਪੱਕੀਆਂ ਕਰ ਲਈਆਂ, ਇੰਨੀਆਂ ਕੁ ਗੰਢਾਂ ਪੱਕੀਆਂ ਕਰ ਲਈਆਂ, ਤੇ ਜਿਵੇਂ ਮੈਂ ਜੁੱਤਿਆਂ ਨੂੰ ਗੰਢ ਕੇ, ਜੋੜਿਆਂ ਨੂੰ ਗੰਢ ਕੇ ਗੰਢਾਂ ਪਾਉਣਾ ਨਾ, ਤੇ ਮੈਂ ਤਾਂ ਨੰਗੇ ਪੈਰਾਂ 'ਚ ਜੋੜਾ ਪਵਾ ਦੇਣਾ, ਜੋੜਿਆਂ ਨੂੰ ਗੰਢਾਂ ਦੇ ਕੇ। ਕਹਿੰਦੇ ਤੁਸੀਂ ਵੀ ਸਰੀਰ ਰੂਪੀ ਜੁੱਤੀ ਜੋ ਚੰਮ ਦੀ ਹੈ, ਤਾਂ ਚੰਮ ਹੈ ਸਾਰਾ, ਤੇ ਕਹਿੰਦੇ ਤੁਸੀਂ ਵੀ ਸਰੀਰ ਰੂਪੀ ਜੁੱਤੀ ਨੂੰ ਹੀ ਗੰਢਾਂ ਦੇ ਰਹੇ ਜੇ। ਆਖੋ ਸਤਨਾਮ। ਚਮਰ ਕਾ ਗਾਂਠ ਨਾ ਜਨਈ ਲੋਗ ਗਠਾਵੈ, ਪਨਹੀ ਆਰ ਨਹੀਂ ਜੇ ਰੋਪੋ ਨਹੀਂ ਰਾਂਬੀ ਠਾਉ, ਆਰ ਨਹੀਂ ਜੇ ਤੋਪੋ ਨਹੀਂ ਰਾਂਬੀ ਠਾਉ ਰੋਪੋ। ਕਹਿੰਦੇ ਦੁਨੀਆ ਮੈਨੂੰ ਕਹਿੰਦੀ ਹੈ ਕਿ ਇਹਦੇ ਹੱਥ ਵਿੱਚ ਚਮੜਾ, ਚੰਮ ਨੂੰ ਪਾੜਨ ਵਾਲੇ, ਚੰਮ ਨੂੰ ਗੰਢਣ ਵਾਲੇ, ਜੋੜੇ ਵਾਲੇ ਇਹਦੇ ਹੱਥ ਵਿੱਚ ਔਜ਼ਾਰ ਨੇ। ਕਹਿੰਦੇ ਮੇਰੀ ਕਿਰਤ ਹੈ, ਇਹ ਤਾਂ ਮੇਰੇ ਹਥਿਆਰ ਨੇ। ਪਰ ਕਹਿੰਦੇ ਉਹ ਦੁਨੀਆ ਦੇ ਲੋਕੋ, ਜਿਹੜੀ ਆਰ ਤੁਹਾਡੇ ਕੋਲ ਹੈ ਨਾ, ਆਪਾਂ ਦੇਖਦੇ ਜਿਵੇਂ ਆਰ ਦੇ ਨਾਲ ਧਾਗਾ ਖਿੱਚ ਕੇ ਜੋੜੇ ਦੇ ਵਿੱਚ ਦੀ ਕਰਕੇ ਗੰਢ ਪਾਈ ਜਾਂਦੀ। ਕਹਿੰਦੇ ਜਿਹੜੀ ਮੇਰੇ ਕੋਲ ਆਰ, ਉਹ ਤਾਂ ਜੋੜੇ ਨੂੰ ਗੰਢ ਪਾਉਣ ਵਾਲੀ। ਉਹ ਦੁਨੀਆ ਦੇ ਲੋਕੋ, ਜਿਹੜੀ ਤੁਹਾਡੇ ਕੋਲ ਆਰ ਆ, ਤੁਹਾਡੇ ਕੋਲ ਮੋਹ ਰੂਪੀ ਆਰ ਆ। ਆਖੋ ਸਤਨਾਮ। ਉਸ ਆਰ ਨਾਲ ਤੁਸੀਂ ਦੁਨੀਆ ਨੂੰ ਗੰਢਾਂ ਪਾ ਰਹੇ ਜੇ, ਉਸ ਰੱਬ ਦੇ ਨਾਲ ਤੁਹਾਡੇ ਕੋਲੋਂ ਗੰਢ ਨਹੀਂ ਪਾਈ ਗਈ। ਆਖੋ ਸਤਨਾਮ।
ਨਾਹੀ ਰਾਂਬੀ ਠਾਉ। ਉਹ ਕਹਿੰਦੇ ਮੇਰੀ ਕੋਲ ਜਿਹੜੀ ਰੰਬੀ ਨੇ ਨਾ, ਉਸ ਰੰਬੀ ਨਾਲ ਮੈਂ ਟਾਕੀਆਂ ਕੱਟ ਕੇ ਜੋੜੇ ਟੁੱਟੇ ਨੂੰ ਟਾਕੀਆਂ ਲਾ ਕੇ ਗੰਢ ਦੇਣਾ, ਪਰ ਜਿਹੜੀ ਤੁਹਾਡੇ ਕੋਲ ਰੰਬੀ ਹੈ ਨਾ, ਤੁਹਾਡੀ ਰੰਬੀ ਜਿਹੜੀ ਹੈ ਉਹ ਦੁਨੀਆ ਨਾਲ ਸਾਂਝਾਂ ਪਾਉਣ ਵਾਲੀ ਰੰਬੀ ਹੈ। ਤੁਹਾਡੇ ਵਾਲੇ ਔਜ਼ਾਰ ਮੇਰੇ ਕੋਲ ਨਹੀਂ। ਆਖੋ ਸਤਨਾਮ।
ਵਾਹਿਗੁਰੂ।
ਲੋਗ ਗੰਠ ਗੰਠ ਖਰਾਬ ਗੂਚਾ। ਕਹਿੰਦੇ ਕਿੰਨੀਆਂ ਪੱਕੀਆਂ ਗੰਢਾਂ ਤੁਸੀਂ ਆਪਸ ਵਿੱਚ ਪਾਈ ਜਾ ਰਹੇ ਚੰਮ ਦੇ ਸਰੀਰਾਂ ਦੀਆਂ, ਤੇ ਚਮਾਰ ਮੈਨੂੰ ਕਹਿ ਰਹੇ ਨੇ। ਹਉ ਬਿਨ ਗੰਠੇ ਜਾਏ ਪਹੁੰਚਾ। ਕਹਿੰਦੇ ਇਹ ਗੰਢਾਂ ਮੈਂ ਨਹੀਂ ਦਿੱਤੀਆਂ, ਪਰ ਮੇਰੀ ਗੰਢ ਉਸ ਮਾਲਕ ਦੇ ਨਾਲ ਹੈ, ਮੈਂ ਇਹ ਗੰਢਾਂ ਦੇਣ ਤੋਂ ਬਿਨਾਂ ਹੀ ਉਸ ਮਾਲਕ ਦੀ ਗੋਦ ਵਿੱਚ ਪਹੁੰਚ ਗਿਆ। ਆਖੋ ਸਤਨਾਮ। ਤੇ ਕਹਿੰਦੇ ਹੁਣ ਮੇਰੇ ਤੇ ਐਸੀ ਬਖਸ਼ਿਸ਼ ਹੋ ਗਈ, ਰਵਿਦਾਸ ਜਪੇ RAM ਨਾਮਾ ਮੋਹਿ ਜਮ ਸਿਉ ਨਾਹੀ ਕਾਮਾ। ਕਹਿੰਦੇ ਮੈਂ ਉਸ ਅਕਾਲ ਦਾ, ਉਸ ਰਾਮ ਦਾ ਨਾਮ ਜਪਦਾ, ਜਮਾਂ ਦੇ ਨਾਲ, ਦੁੱਖਾਂ ਤਕਲੀਫਾਂ ਦੇ ਨਾਲ ਮੇਰਾ ਕੋਈ ਵਾਹ ਵਾਸਤਾ ਹੀ ਨਹੀਂ ਰਹਿ ਗਿਆ। ਹੁਣ ਮੈਂ ਉਸ ਸ਼ਹਿਰ ਦਾ ਵਸਨੀਕ ਬਣ ਗਿਆ ਜਿਹੜਾ ਸ਼ਹਿਰ ਬੇਗਮਪੁਰਾ ਸ਼ਹਿਰ ਕੋ ਨਾਮ, ਜਿਹੜਾ ਗਮਾਂ ਤੋਂ ਰਹਿਤ, ਗਮਾਂ ਤੋਂ ਰਹਿਤ ਨਗਰੀ ਹੈ, ਉਹ ਹੈ ਗੁਰੂ ਦੀ ਗੋਦ। ਅੱਜ ਅਸੀਂ ਮਹਿੰਗੇ ਘਰਾਂ ਦੇ ਵਿੱਚ VIP ਲੋਕਾਂ 'ਚ ਪਲਾਟ ਲੈ ਕੇ ਕਹਿੰਦੇ ਆ ਕਿ ਮੇਰੀ ਉਸ ਕਲੋਨੀ ਦੇ ਵਿੱਚ, ਚੰਡੀਗੜ੍ਹ ਦੇ ਵਿੱਚ, ਬੰਬੇ ਦੇ ਵਿੱਚ ਮੇਰੇ ਫਲੈਟ ਨੇ, ਪਰ ਗੁਰੂ ਦੀ ਗੋਦ ਵਿੱਚ ਥਾਂ ਲੈਣੀ ਜਿਹੜੀ ਹੈ ਨਾ, ਸਭ ਤੋਂ ਮਹਿੰਗੀ ਜਗ੍ਹਾ ਇਹ ਹੈ। ਆਖੋ ਸਤਨਾਮ। ਤੇ ਗੁਰੂ ਰਵਿਦਾਸ ਮਹਾਰਾਜ ਕਹਿੰਦੇ ਮੈਂ ਗੁਰੂ ਦੀ ਗੋਦ ਵਿੱਚ ਥਾਂ ਲੈ ਲਈ ਏ। ਹੁਣ ਬੇਗਮਪੁਰਾ ਸ਼ਹਿਰ ਕੋ ਨਾਹੀ, ਦੂਖ ਅੰਦੋਹ ਨਹੀਂ ਤਿਹ ਠਾਉ। ਕਹਿੰਦੇ ਨਾ ਉੱਥੇ ਕੋਈ ਦੁੱਖ ਹੈ, ਨਾ ਉੱਥੇ ਕੋਈ ਚਿੰਤਾ, ਨਾ ਤਸ਼ਵੀਸ਼ ਖਰਾਜ ਨਾ ਮਾਲ, ਖੌਫ ਨਾ ਖਤਾ, ਨਾ ਤਰਸ ਜਵਾਲ। ਕਹਿੰਦੇ ਨਾ ਉਸ ਜਗ੍ਹਾ ਨੂੰ ਟੈਕਸ ਪੈਂਦਾ ਏ ਤੇ ਨਾ ਉੱਥੇ ਕੋਈ ਡਰ ਹੈ। ਇਹ ਗੁਰੂ ਦੀ ਗੋਦ ਹੈ ਹੀ ਐਸੀ ਹੈ। ਆਖੋ ਸਤਨਾਮ। ਇੱਥੇ ਬੈਠੇ ਕੋਈ ਕਿਸੇ ਦਾ ਡਰ ਤਾਂ ਨਹੀਂ? ਕੋਈ ਕਿਸੇ ਮੰਦੇ ਬੰਦੇ ਦੇ ਕੋਲ ਬੈਠੇ ਹੋਵਾਂਗੇ ਨਾ, ਵਿਕਾਰੀ ਪੁਰਸ਼ ਦੇ ਕੋਲ ਬੈਠੇ ਹੋਵਾਂਗੇ, ਤਾਂ ਸਾਡਾ ਜੀਵਨ ਵੀ ਦਾਗੀ ਲੱਗੇਗਾ। ਕਬੀਰ ਸਾਹਿਬ ਕਹਿੰਦੇ, ਕਬੀਰ ਸਾਕਤ ਸੰਗ ਨਾ ਕੀਜੀਐ, ਦੂਰੈ ਜਾਈਏ ਭਾਗ, ਬਾਸਨ ਕਾਰੋ ਪਰਸੀਐ ਤਉ ਕਛ ਲਾਗੈ ਦਾਗ। ਕਹਿੰਦੇ ਜਿਵੇਂ ਮੈਲਾ ਭਾਂਡਾ, ਕਾਲਾ ਭਾਂਡਾ ਕੱਪੜੇ ਦੇ ਨਾਲ ਦੀ ਲੰਘ ਜਾਵੇ, ਸਫੈਦ ਕੱਪੜੇ ਨੂੰ ਦਾਗੀ ਬਣਾ ਦਿੰਦਾ ਹੈ ਨਾ, ਸਾਕਤ ਪੁਰਸ਼ ਦੀ ਸੰਗਤ ਐਸੀ ਹੈ। ਆਖੋ ਸਤਨਾਮ।
ਵਾਹਿਗੁਰੂ।
ਇਸ ਗੁਰੂ ਦੀ ਗੋਦ ਵਿੱਚ ਬੈਠ ਕੇ ਜਿੱਥੇ ਮਾਣ ਹੀ ਮਿਲਦਾ, ਤਾਂ ਉਸ ਵੇਲੇ, ਕਿਉਂਕਿ ਸਮੇਂ ਦੀ ਸਮਾਪਤੀ ਹੈ, ਰੱਬ ਦੇ ਪਿਆਰਿਆਂ, ਕਿਉਂਕਿ ਰਵਿਦਾਸ ਮਹਾਰਾਜ ਜੀ ਸਬਰ ਤੇ ਸੰਤੋਖ, ਸੰਤੋਖ ਦੀ ਤਾਂ ਧਰਮ ਦੀ ਬੜੀ ਗੂੜ੍ਹੀ ਦੋਸਤੀ ਹੈ। ਆਖੋ ਸਤਨਾਮ।
ਵਾਹਿਗੁਰੂ।
ਜਿੱਥੇ ਸੰਤੋਖ ਹੋਵੇਗਾ ਨਾ, ਧਰਮੀ ਬੰਦਾ ਵੀ ਉਹੀ ਬਣਦਾ ਜਿਹਦੇ ਅੰਦਰ ਸੰਤੋਖ ਹੋਵੇਗਾ। ਆਖੋ ਸਤਨਾਮ। ਨਹੀਂ ਤੇ ਮੇਰੇ ਵਰਗੇ ਕੱਪੜੇ ਪਾ ਕੇ ਗਿਆਨੀਆਂ ਵਾਲੇ ਧਰਮ ਦੀਆਂ ਗੱਲਾਂ ਬੜੀਆਂ ਕਰਦੇ ਆ, ਪਰ ਝਾਤ ਮਾਰਿਆ ਕਰੀਏ, ਸਾਡੇ ਅੰਦਰ ਧਰਮ ਹੈ?
ਅੰਦਰ ਸਾਡੇ ਧਰਮ ਹੋਵੇ, ਫੇਰ ਅਸੀਂ ਧਰਮੀ ਹਾਂ। ਜੇ ਅੰਦਰ ਧਰਮ ਨਹੀਂ ਤੇ ਕੱਪੜਿਆਂ ਦੇ ਵਿੱਚੋਂ, ਬੋਲਾਂ ਦੇ ਵਿੱਚੋਂ ਧਰਮ ਦਿਖਾਵਾ ਕਰਕੇ, ਜੇ ਅੰਦਰ ਧਰਮ ਨਹੀਂ ਤੇ ਰੱਬ ਦੇ ਘਰ ਅਸੀਂ ਪ੍ਰਵਾਨ ਨਹੀਂ ਹੋ ਸਕਦੇ। ਆਖੋ ਸਤਨਾਮ। ਗੁਰੂ ਰਵਿਦਾਸ ਮਹਾਰਾਜ ਦੇ ਕੋਲ ਕੋਈ ਮਹਾਂਪੁਰਖ ਆਏ ਸੀ। ਹੁਣ ਗਰੀਬੀ ਸੀ, ਕਿਰਤ ਕਰਦੇ ਸੀ ਸੱਚ ਦੀ, ਕੋਈ ਇੱਧਰ ਉੱਧਰ ਠੱਗੀ ਠੋਰੀ ਨਹੀਂ ਸੀ। ਤੇ ਗਰੀਬ ਦਾ ਭੋਜਨ ਵੀ ਸਾਦਾ ਹੁੰਦਾ, ਗਰੀਬ ਦਾ ਲਿਬਾਸ ਵੀ ਸਾਦਾ ਹੁੰਦਾ, ਉਹਦਾ ਰਹਿਣ ਸਹਿਣ ਵੀ ਸਾਦਾ ਹੁੰਦਾ। ਤੇ ਜਦੋਂ ਉਹਨਾਂ ਰੱਬ ਦੇ ਪਿਆਰੇ ਨੂੰ ਭੋਜਨ ਛਕਾਇਆ, ਤਾਂ ਸਾਧ ਸੰਗਤ, ਉਹ ਰੱਬ ਦੇ ਪਿਆਰਿਆਂ ਨੇ ਦੇਖਿਆ ਕਿ ਇਹ ਤਾਂ ਗਰੀਬੀ ਦੇ ਬੰਧਨਾਂ ਵਿੱਚ ਜ਼ਿਆਦਾ ਜਕੜਿਆ ਏ। ਤੇ ਜਾਂਦੇ ਜਾਂਦੇ ਇੱਕ ਗਠੜੀ ਦੇ ਵਿੱਚ ਪਾਰਸ, ਜਿਹਨੂੰ ਕਹਿੰਦੇ ਨੇ, ਪਾਰਸ ਜਿਹੜਾ ਹੈ ਨਾ, ਪਾਰਸ ਐਸੀ ਧਾਤ ਹੈ, ਲੋਹੇ ਦੇ ਨਾਲ ਵੀ ਛੋਹ ਜਾਵੇ ਤੇ ਲੋਹੇ ਨੂੰ ਵੀ ਸੋਨਾ ਬਣਾ ਦਿੰਦਾ। ਆਖੋ ਸਤਨਾਮ। ਇੱਕ ਗੱਠ ਦੇ ਵਿੱਚ ਪਾਰਸ ਛੱਡ ਗਏ ਉਹ ਰੱਬ ਦੇ ਪਿਆਰੇ। ਹੈ ਤਾਂ ਚਾਹੇ ਕੋਈ ਮਿੱਥ ਕਹਿ ਲਵੇ, ਪਰ ਜਿੱਥੋਂ ਗਿਆਨ ਮਿਲਦਾ ਉਹ ਸੁਣ ਲੈਣੀ ਚਾਹੀਦੀ ਬਾਣੀ। ਚਾਹੇ ਉਹ ਸਾਖੀ ਹੋਵੇ, ਚਾਹੇ ਕੱਚੀ ਬਾਣੀ ਹੋਵੇ, ਗਿਆਨ ਹੋਵੇ ਉਹਦੇ ਵਿੱਚ। ਤਾਂ ਸਾਧ ਸੰਗਤ, ਉਹ ਰੱਬ ਦੇ ਪਿਆਰੇ ਬੜੇ ਲੰਮੇ ਸਮੇਂ ਬਾਅਦ ਆਏ, ਕਹਿੰਦੇ ਹੁਣ ਤਾਂ ਰਵਿਦਾਸ ਜੀ ਦਾ ਹਾਲਾਤ ਬਦਲ ਗਏ ਹੋਣੇ, ਕਿਉਂਕਿ ਜਿਹਨੂੰ ਮੈਂ ਪਾਰਸ ਹੀ ਦੇ ਆਇਆ, ਉਹਨੇ ਤਾਂ ਸਭ ਕੁਝ ਸੋਨੇ ਦਾ ਬਣਾ ਲਿਆ ਹੋਣਾ, ਉਹਦੇ ਔਜ਼ਾਰ ਸੋਨੇ ਦੇ ਬਣ ਗਏ ਹੋਣਗੇ, ਉਹਦਾ ਘਰ ਸੋਨੇ ਦਾ ਬਣ ਗਿਆ ਹੋਣਾ। ਬੜੇ ਲੰਮੇ ਸਮੇਂ ਬਾਅਦ ਆ ਕੇ ਜਦੋਂ ਰੱਬ ਦੇ ਪਿਆਰਿਆਂ ਨੇ ਕਿਹਾ, ਰਵਿਦਾਸ, ਤੈਨੂੰ ਮੈਂ ਗੱਠ ਵਿੱਚ ਕੁਝ ਦੇ ਕੇ ਗਿਆ ਸੀ। ਕਹਿੰਦੇ ਮਹਾਰਾਜ, ਜਿੱਥੇ ਆਪ ਜੀ ਦੀ ਗੱਠ ਰੱਖ ਗਏ ਸੀ, ਉੱਥੋਂ ਹੀ ਤੁਸੀਂ ਆਪਣੀ ਗਠੜੀ ਚੱਕ ਲਵੋ। ਉਹ ਰੱਬ ਦੇ ਪਿਆਰੇ ਕਹਿਣ ਲੱਗੇ, ਕਹਿੰਦੇ ਰਵਿਦਾਸ, ਇਹਦੇ ਵਿੱਚ ਪਾਰਸ ਸੀ ਤੇ ਪਾਰਸ ਜਿਹਨੂੰ ਵੀ ਛੋਹੰਦਾ ਉਹਨੇ ਸੋਨਾ ਬਣ ਜਾਣਾ ਸੀ, ਪਰ ਤੂੰ ਫੇਰ ਅੱਜ ਵੀ ਤੇਰੇ ਹਾਲਾਤ ਉਹੀ ਸੀ, ਉਹੀ ਨੇ, ਕਈ ਵਾਰ ਪਹਿਲਾਂ ਵੀ ਉਹੀ ਹਾਲਾਤ ਸੀ, ਤੂੰ ਪਾਰਸ ਨੂੰ ਵੀ ਛੋਹਿਆ ਨਹੀਂ। ਰਵਿਦਾਸ ਮਹਾਰਾਜ ਕਹਿੰਦੇ, ਪਾਰਸ ਨੇ ਲੋਹੇ ਨੂੰ ਸੋਨਾ ਬਣਾਉਣਾ, ਉਹਨੇ ਲੋਹੇ ਨੂੰ ਪਾਰਸ ਨਹੀਂ ਬਣਾਉਣਾ। ਕਹਿੰਦੇ ਮੇਰਾ ਰੱਬ ਜਿਹੜਾ ਹੈ ਨਾ, ਉਹਦਾ ਨਾਂ ਜਿਹੜਾ ਏ, ਉਹ ਰੱਬ ਆਪ ਪਵਿੱਤਰ ਹੈ, ਪੁਨੀਤ ਹੈ, ਸਦਾ ਕਾਇਮ ਰਹਿਣ ਵਾਲੀ ਉਹਦੀ ਪਾਤਸ਼ਾਹੀ ਹੈ, ਕਾਇਮ ਦਾਇਮ ਸਦਾ ਪਾਤਸ਼ਾਹੀ। ਤੇ ਜੇ ਮੈਂ ਉਸ ਨਾਮ ਦੇ ਨਾਲ ਸਾਂਝ ਪਾ ਲਈ, ਉਹ ਰੱਬ ਮੈਨੂੰ ਵੀ ਆਪਣੇ ਨਾਲ ਹੀ ਮਿਲਾ ਲਵੇਗਾ। ਆਖੋ ਸਤਨਾਮ। ਹਰ ਜਨ ਐਸਾ ਚਾਹੀਐ ਜੈਸਾ ਹਰ ਹੀ ਹੋਏ। ਉਹ ਹਰੀ ਆਪਣੇ ਵਰਗਾ ਹੀ ਆਪਣੇ ਪਿਆਰਿਆਂ ਨੂੰ ਬਣਾ ਲੈਂਦਾ ਏ। ਤੇ ਕਹਿੰਦੇ ਮੈਨੂੰ ਉਸ ਪਾਰਸ ਰੂਪੀ ਨਾਮ ਦੀ ਜ਼ਰੂਰਤ ਹੈ, ਇਹ ਦੁਨਿਆਵੀ ਪਾਰਸ ਦੀ ਜ਼ਰੂਰਤ ਨਹੀਂ ਹੈ। ਆਖੋ ਸਤਨਾਮ।
ਉਸ ਵੇਲੇ ਉਹਨਾਂ ਰੱਬ ਦੇ ਪਿਆਰਿਆਂ ਨੇ ਕਿਹਾ ਸੀ, ਕਹਿੰਦੇ, ਰਵਿਦਾਸ, ਦੁਨੀਆ ਦੇ ਲਿਬਾਸ ਦੇ ਵਿੱਚੋਂ ਧਰਮ ਦਿਖਦਾ ਏ, ਬੋਲਾਂ ਦੇ ਵਿੱਚੋਂ ਧਰਮ ਦਿਖਦਾ ਏ, ਪਰ ਤੇਰੇ ਹਿਰਦੇ ਅੰਦਰੋਂ ਧਰਮ ਦਿਖਦਾ, ਤੇਰੇ ਹਿਰਦੇ ਦੇ ਵਿੱਚ ਧਰਮ ਹੈ। ਆਖੋ ਸਤਨਾਮ। ਕਿਉਂਕਿ ਤੂੰ ਸੰਤੋਖ ਦਾ ਬੜਾ ਪੱਕਾ ਏ ਤੇ ਸੰਤੋਖ ਦੇ ਨਾਲ ਹੀ ਧਰਮ ਦੀ ਯਾਰੀ ਹੈ। ਜਿੱਥੇ ਸੰਤੋਖ ਹੋਵੇਗਾ, ਧਰਮ ਵੀ ਉੱਥੇ ਹੀ ਨਿਭਾਇਆ ਜਾਂਦਾ। ਆਖੋ ਸਤਨਾਮ। ਜੇ ਸੰਤੋਖ ਨਹੀਂ ਤਾਂ ਧਰਮੀ ਨਹੀਂ ਬਣਿਆ ਜਾ ਸਕਦਾ। ਆਖੋ ਸਤਨਾਮ। ਸੰਤੋਖ ਸੀ ਗੁਰੂ ਦੇ ਸਾਹਿਬਜ਼ਾਦਿਆਂ ਦੇ ਵਿੱਚ, ਕਿੰਨੇ 9 ਤੇ 7 ਸਾਲ ਦੀ ਉਮਰਾਂ ਵਿੱਚ ਜਲਾਦਾਂ ਨੇ, ਉਸ ਸਮੇਂ ਦੀਆਂ ਸਰਕਾਰਾਂ ਨੇ ਕਿੰਨੇ ਲਾਲਚ ਦਿੱਤੇ। ਅੱਜ ਦੇ ਸਿੱਖ ਨੂੰ ਕਹਿ ਦਿੱਤਾ ਜਾਂਦਾ, ਤੇਰਾ ਬਿੱਲ ਮਾਫ ਕਰ ਦੇਵੇਗਾ, ਉਹਦੇ ਵੱਲੋਂ ਚਾਹੇ ਕੋਈ ਜਥੇਦਾਰਾਂ ਦੀ ਜਲੀਲ ਕਰ ਦੇਵੇ, ਚਾਹੇ ਕੋਈ ਕੌਮ ਨੂੰ ਜਲੀਲ ਕਰ ਦੇ, ਚਾਹੇ ਕੋਈ ਪੱਗਾਂ ਨੂੰ ਰੋਲੀ ਜਾਵੇ। ਅੱਜ ਦਾ ਸਿੱਖ ਦਾ ਧਰਮ ਇੰਨਾ ਕੁ ਰਹਿ ਗਿਆ। ਆਖੋ ਸਤਨਾਮ। ਕਿ ਜੀਭ ਦਿੱਤੀ ਸੀ ਰੱਬ ਨੇ ਸੱਚ ਬੋਲਣ ਲਈ। ਜਬ ਲਗ ਦੁਨੀਆ ਰਹੀਏ ਨਾਨਕ, ਕਿਛ ਸੁਣੀਐ ਕਿਛ ਕਹੀਏ। ਅੰਦਰੋਂ ਧਰਮੀ ਬਣੀਏ, ਦਿਖਾਵੇ ਦੇ ਧਰਮੀ ਨਾ ਬਣੀਏ। ਜਿਨ੍ਹਾਂ ਦੇ ਅੰਦਰ ਧਰਮ ਸੀ ਤੇ ਜਿੱਥੇ ਉਸ ਵੇਲੇ ਦੇ ਹੰਕਾਰੀ ਲੋਕ ਮੰਦਰਾਂ ਵਿੱਚ ਨਹੀਂ ਸੀ ਜਾਣ ਦਿੰਦੇ ਰਵਿਦਾਸ ਮਹਾਰਾਜ ਜੀ ਨੂੰ, ਅੱਜ ਉਸ ਗੁਰੂ ਰਵਿਦਾਸ ਜੀ ਦੇ ਬੋਲ ਸੁਨਹਿਰੀ ਮੰਦਰਾਂ ਵਿੱਚ ਗੁਰੂ ਰਾਮਦਾਸ ਜੀ ਦੇ ਘਰੇ ਆਰਤੀ ਦੇ ਰੂਪਾਂ ਦੇ ਵਿੱਚ ਰੋਜ਼ਾਨਾ ਹੀ ਰਾਗੀ ਸਿੰਘ ਗਾਉਂਦੇ ਨੇ। ਉਹ ਗਾਉਂਦੇ ਤਾਂ ਰਾਗੀ ਸਿੰਘ ਨੇ, ਪਰ ਬੋਲ ਜੀਭ ਤੇ ਉਹਨਾਂ ਦੀ ਤੇ ਰਵਿਦਾਸ ਮਹਾਰਾਜ ਜੀ ਬੈਠਾ ਹੁੰਦਾ। ਆਖੋ ਸਤਨਾਮ। ਕਿਉਂਕਿ ਸੱਚ ਜਿਹੜਾ ਉਹ ਕਦੀ ਛੁਪਦਾ ਨਹੀਂ, ਕਦੀ ਦੱਬਦਾ ਨਹੀਂ, ਉਹ ਕਦੀ ਲੁਕਦਾ ਨਹੀਂ। ਉਹਦੀ ਹੋਂਦ ਪਹਿਲਾਂ ਵੀ ਸੀ, ਅੱਜ ਵੀ ਹੈ, ਅਗਾਂਹ ਵੀ ਰਹੇਗੀ। ਤਾਂ ਹੀ ਗੁਰੂ ਰਵਿਦਾਸ ਮਹਾਰਾਜ ਕਹਿੰਦੇ, ਕਾਇਮ ਦਾਇਮ ਸਦਾ ਪਾਤਸ਼ਾਹੀ। ਕਹਿੰਦੇ ਜਿਹੜੀ ਪਾਤਸ਼ਾਹੀ ਸਦਾ ਕਾਇਮ ਰਹਿਣੀ ਹੈ, ਮੈਂ ਉਸ ਪਾਤਸ਼ਾਹ ਨਾਲ ਯਾਰੀਆਂ ਪਾਵਾਂ, ਕਿਉਂਕਿ ਜੇ ਕੋਈ ਸਰਕਾਰਾਂ ਨਾਲ ਯਾਰੀਆਂ ਪਾ ਲਵੇ, 5 ਸਾਲ ਬਾਅਦ ਸਰਕਾਰ ਬਦਲ ਜਾਂਦੀ ਹੈ, ਚਾਹੇ ਕੋਈ MLA ਦਾ ਅਹੁਦਾ ਹੋਵੇ, ਕੋਈ ਵੀ ਅਹੁਦਾ, ਸਭ ਅਹੁਦੇ ਚਲੇ ਜਾਂਦੇ ਨੇ। ਇਸ ਕਰਕੇ ਰੱਬ ਦੇ ਨਾਲ ਜਿਹਨੇ ਯਾਰੀ ਪਾਈ, ਰੱਬ ਦੀ ਯਾਰੀ ਸਦਾ ਕਾਇਮ ਰਹਿਣ ਵਾਲੀ ਯਾਰੀ ਹੈ। ਤਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਉਸ ਹਰੀ ਪਰਮਾਤਮਾ ਦੇ ਨਾਮ ਨਾਲ ਪਿਆਰ ਪਾਇਆ। ਤੇ ਆਪਾਂ ਪੜ੍ਹਦੇ ਹਾਂ, ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹੀ, ਜਲ ਤੇ ਉਪਜਤ ਰੰਗ ਜਿਉ, ਜਲ ਹੀ ਬਿਖੈ ਸਮਾਏ। ਤਾਂ ਗੁਰੂ ਰਵਿਦਾਸ ਮਹਾਰਾਜ ਕਹਿੰਦੇ, ਓ ਦੁਨੀਆ ਦੇ ਲੋਕੋ, ਹਰ ਸਿਉ ਹੀਰਾ ਛਾੜ ਕੇ, ਹੀਰਾ ਰੂਪੀ ਨਾਮ ਪਰਮਾਤਮਾ ਦਾ ਛੱਡ ਕੇ, ਤੁਸੀਂ ਵਿਕਾਰੀ ਰੂਪੀ ਮਾਇਆ ਦੇ ਨਾਲ ਪਿਆਰ ਪਾ ਰਹੇ ਜੇ, ਤੇ ਨਰ ਦੋਜ਼ਖ ਜਾਏਂਗੇ। ਤੁਸੀਂ ਦੁਨੀਆ ਤੋਂ ਖਾਲੀ ਹੱਥ ਜਾਓਗੇ, ਰੱਬ ਨਾਲੋਂ ਤੁਹਾਡੀਆਂ ਪ੍ਰੀਤਾਂ ਟੁੱਟੀਆਂ ਰਹਿ ਜਾਣਗੀਆਂ, ਜੇ ਤੁਸੀਂ ਵਿਕਾਰਾਂ ਨਾਲ ਪਿਆਰ ਪਾ ਲਿਆ। ਸਤ ਭਾਖੈ ਰਵਿਦਾਸ, ਕਹਿੰਦੇ ਰਵਿਦਾਸ ਸੱਚ ਕਹਿ ਰਿਹਾ। ਉਹ ਬੋਲ ਗਹਿਣ ਕਰਕੇ ਸਾਧ ਸੰਗਤ ਆਨੰਦ ਸਾਹਿਬ ਦਾ ਜਾਪ ਕਰਕੇ ਅਰਦਾਸ ਬੇਨਤੀ ਕਰਨਾ ਕਰੀਏ ਜੀ। ਸੇਵਕ ਪਰਿਵਾਰ ਸਰਦਾਰ ਜੋਗਿੰਦਰਪਾਲ ਸਿੰਘ ਦੇ ਪਰਿਵਾਰ ਵੱਲੋਂ ਗੁਰੂ